ਬੀਤੇ ਦਿਨਾਂ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਦੇ ਨਾਲ ਮੁੱਖ ਮੰਤਰੀ ਦੀ ਹੈਲਥ ਸੁਵਿਧਾਵਾਂ ਨੂੰ ਲੈ ਕੇ ਮੁਲਾਕਾਤ ਤੋਂ ਬਾਅਦ ਅੱਜ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਕਈ ਕਮੀਆਂ ਵੀ ਦੇਖੀਆਂ, ਪਰ ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਕਮੀਆਂ ਦੇਖਣ ਗਏ ਡਿਪਟੀ ਕਮਿਸ਼ਨਰ ਨੂੰ ਸਿਵਲ ਹਸਪਤਾਲ ਦੇ ਡਾਕਟਰ ਆਪਣੀਆਂ ਹੀ ਕਮੀਆਂ ਗਿਣਾਉਂਦੇ ਹੋਏ ਨਜ਼ਰ ਆਏ ਅਤੇ ਕਿਹਾ ਕਿ ਜਿੱਥੇ ਸਟਾਫ ਦੀ ਕਮੀ ਦੇ ਨਾਲ ਸਿਵਲ ਹਸਪਤਾਲ ਵਿੱਚ ਇਲਾਜ ਕਰਨਾ ਮੁਸ਼ਕਿਲ ਹੋ ਰਿਹਾ ਹੈ, ਉੱਥੇ ਉਹਨਾਂ ਨੂੰ ਬੈਠਣ ਅਤੇ ਰੈਸਟ ਕਰਨ ਨੂੰ ਵੀ ਕੋਈ ਸੁਵਿਧਾ ਨਹੀਂ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ ਮੁੱਖ ਮੰਤਰੀ ਨਾਲ ਮੁਲਾਕਾਤ ਤੋਂ ਬਾਅਦ ਸਿਵਲ ਹਸਪਤਾਲ ਵਿਖੇ ਚੈਕਿੰਗ ਕੀਤੀ ਜਾ ਰਹੀ ਸੀ, ਉੱਥੇ ਪੇਸ਼ ਆ ਰਹੀਆਂ ਕਮੀਆਂ ਨੂੰ ਦੂਰ ਕਰਨ ਲਈ ਸੁਣਿਆ ਜਾ ਰਿਹਾ ਸੀ। ਤਾਂ ਉਧਰ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜਿੱਥੇ ਡਾਕਟਰਾਂ ਅਤੇ ਸਟਾਫ ਦੀ ਕਮੀ ਨੂੰ ਵੀ ਜਲਦ ਪੂਰਾ ਕੀਤਾ ਜਾਏਗਾ ਅਤੇ ਉੱਥੇ ਹੀ ਹੁਣ ਹਰ ਦਵਾਈ ਸਿਵਲ ਹਸਪਤਾਲ ਦੇ ਅੰਦਰ ਹੀ ਮਿਲੇਗੀ ਅਤੇ ਕਿਸੇ ਨੂੰ ਵੀ ਬਾਹਰੀ ਡਾਕਟਰ ਤੋਂ ਦਵਾਈ ਨਹੀਂ ਲੈਣੀ ਪਵੇਗੀ।
ਕਰਾਂਗੇ।
ਮੈਮ, ਅੱਜ ਸਿਵਲ ਹਸਪਤਾਲ ਦੇ ਵਿੱਚ ਵਿਜ਼ਿਟ ਕੀਤਾ ਹੈ, ਕੱਲ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਵੀ ਹੋਈ ਹੈ, ਤਾਂ ਕਿਤੇ ਨਾ ਕਿਤੇ ਆਦੇਸ਼ ਮਿਲੇ ਸੀ ਕਿ ਜੋ ਕਮੀਆਂ ਨੇ ਉਸ ਨੂੰ ਜਾਂਚਿਆ ਜਾਵੇ ਜੀ।
ਸੋ ਅੱਜ ਅ, ਮੈਂ ਇੱਥੇ ਸਿਵਲ ਹਸਪਤਾਲ ਆਈ ਹਾਂ ਲੁਧਿਆਣਾ, ਤੇ ਇਸੇ ਤਰੀਕੇ ਨਾਲ ਮੇਰੇ ਐਸਡੀਐਮਸ ਵੀ ਆਪਣੇ ਆਪਣੇ ਸਬ ਡਿਵੀਜ਼ਨਲ ਹਸਪੀਟਲਸ ਦੇ ਵਿੱਚ ਰਾਊਂਡਸ ਲਗਾਵਾਂਗੇ। ਹੈਲਥ ਐਂਡ ਐਜੂਕੇਸ਼ਨ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੋ ਪ੍ਰਾਇੋਰਟੀ ਏਰੀਆਜ਼ ਨੇ। ਅ, ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਜਿਹੜੀ ਅਨਾਉਂਸਮੈਂਟ ਸੀਗੀ ਕਿ ਫ੍ਰੀ ਮੈਡੀਸਨ ਮਿਲੇਗੀ, ਜਿਹੜੇ ਐਕਸ-ਰੇ ਹੈਗੇ ਹੈ ਉਹ ਵੀ ਰੈਫਰ ਹੋ ਜਾਂਦੇ ਹੁੰਦੇ ਸੀਗੇ ਪਹਿਲਾਂ ਪ੍ਰਾਈਵੇਟ ਤੌਰ ਤੇ। ਹੁਣ ਇੱਕ ਤਾਂ ਬਹੁਤ ਵਧੀਆ ਗੱਲ ਇੱਥੇ ਇਹ ਹੈ ਕਿ ਇੱਥੇ ਐਡੀਕੁਏਟ ਐਕਸ-ਰੇ ਮਸ਼ੀਨਸ ਵੀ ਹੈਗੀਆਂ ਤੇ ਪਰਸਨਸ ਵੀ ਹੈਗੇ ਜਿਹੜੇ ਕਿ ਕਰ ਲੈਂਦੇ ਹੁੰਦੇ ਹੈ। ਜਿੱਥੇ ਸਾਨੂੰ ਘਾਟ ਮਹਿਸੂਸ ਹੋ ਰਹੀ ਹੈ, ਉਹਦੀ ਅਸੀਂ ਅੱਜ ਰਿਵਿਊ ਲਿੱਤੀ ਹੈਗੀ ਹੈ ਕਿ ਕਿਸ ਤਰ੍ਹਾਂ ਅਸੀਂ ਇਸ ਨੂੰ ਹੋਰ ਤ- ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਨਾਲੇ ਪੇਸ਼ੈਂਟ ਜਿਹੜਾ ਹੋਊਗਾ, ਉਹਨੂੰ ਕੋਈ ਹੈਸਲ ਨਹੀਂ ਆ- ਆਉਣ ਦਿੱਤੀ ਜਾਵੇਗੀ, ਕੋਈ ਅਸੁਵਿਧਾ ਨਹੀਂ ਹੋਊਗੀ। ਉਹਨਾਂ ਨੇ ਇੱਥੇ ਆਉਣਾ ਹੈ, ਰਜਿਸਟ੍ਰੇਸ਼ਨ ਕਰਾਣੀ ਹੈ। ਜੇ ਬਾਈ ਚਾਂਸ ਇੱਥੇ ਬਹੁਤ ਜ਼ਿਆਦਾ ਭਰਿਆ ਹੋਇਆ ਹੈ, ਰੇਡੀਓਲੋਜਿਸਟ ਕੋਲ ਰਸ਼ ਜ਼ਿਆਦਾ ਹੈ, then ਉਹ ਜਿਹੜੇ ਇੰਪੈਨਲਡ ਹਸਪਤਾਲ ਹੈਗੇ ਹੈ ਉੱਥੇ ਅ, ਉਹ- ਉਹਨੇ ਉੱਥੇ ਕੋਈ ਪੈਸੇ ਨਹੀਂ ਦੇਣੇ। ਇੱਥੇ ਆਪਣੀ ਜੋ ਜੋ ਵੀ ਰਜਿਸਟ੍ਰੇਸ਼ਨ ਕਰਾ ਕੇ ਉੱਥੇ ਜਾ ਕੇ ਉਹ ਐਕਸ-ਰੇ ਕਰਾ ਸਕਦੇ। ਉਹਨਾਂ ਨੂੰ ਇੱਕ O T P based system ਬਣਾ ਰੱਖਿਆ, O T P ਉੱਥੇ ਆਏਗਾ ਪੇਸ਼ੈਂਟ ਦੇ ਮੋਬਾਈਲ ਤੇ, ਜਿਹੜੇ ਕਿ ਵੈਰੀਫਾਈ ਹੋਏਗਾ। ਸਿਮਿਲਰਲੀ ਕੋਈ ਵੀ ਮੈਡੀਸਿਨ ਜਿਹੜੀ ਹੈਗੀ ਹੈ, ਪਹਿਲਾਂ ਤਾਂ ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਸੀਗੀ ਜਿਹੜੀ ਐਸੈਂਸ਼ੀਅਲ ਦਵਾਈਆਂ ਹੈਗੀਆਂ। ਸਰਕਾਰ ਵੱਲੋਂ ਇਸ ਵਾਰੀ ਜਿਹੜੀ ਨਾਨ ਐਸੈਂਸ਼ੀਅਲ ਡਰੱਗਸ ਹੈਗੀਆਂ ਜੋ ਜ਼ਿਆਦਾ ਯੂਜ਼ ਹੁੰਦੇ ਹੈ, ਸਪੈਸ਼ਲੀ ਜਿੱਦਾਂ ਸਾਈਕਾਇਟਰੀ ਹੋ ਗਿਆ ਅ, ਜਾਂ ਹੋਰ ਵੀ ਕੋਈ ਪ੍ਰੋਫੈਸ਼ਨਸ, ਸਪੈਸ਼ਲਿਸਟ ਸਪੈਸ਼ਲਿਸਟ ਦੇ ਡਰੱਗਸ ਹੋ ਗਏ, ਜਿੱਦਾਂ ਡਰਮੇਟੋਲੋਜਿਸਟ ਦੇ ਹੋ ਗਏ, ਜਿਹੜੇ ਕਿ ਇਹ ਦੋ ਸੌ ਦਸ ਇਹਨਾਂ ਨੇ ਨਾਨ ਐਸੈਂਸ਼ੀਅਲ ਡਰੱਗ ਲਿਸਟ ਬਣਾਈ ਹੈ, ਉਹਦੇ ਵੀ ਜਿਹੜੇ ਡਰੱਗਸ ਨੇ ਹੁਣ ਫ੍ਰੀ ਆਫ ਕਾਸਟ ਜਿਹੜੇ ਹੈਗੀ ਹੈ ਸਰਕਾਰ ਪ੍ਰੋਵਾਈਡ ਕਰੇਗੀ। ਤੇ ਜੋ ਸਾਨੂੰ ਲੱਗਿਆ ਕਿ ਇੱਥੇ ਫੋਰ ਐਗਜ਼ਾਮਪਲ ਹੁਣ ਸਟੋਰੇਜ ਦੀ ਘਾਟ ਆ ਰਹੀ ਹੈ, ਹੁਣ ਇੰਨੇ ਡਰੱਗਸ ਜਿਹੜੇ ਹੈਗੇ ਆ ਮੁਫਤ ਜਿਹੜੇ ਹੈਗੇ ਪ੍ਰੋਵਾਈਡ ਕੀਤੇ ਜਾਣਗੇ ਕਿ ਸਿਵਲ ਹਸਪਤਾਲ ਦੇ ਵਿੱਚ ਸਾਨੂੰ ਹੁਣ ਇੱਕ ਨਵਾਂ ਸਟੋਰ ਵੀ ਕ੍ਰੀਏਟ ਕਰਨਾ ਪਊਗਾ, ਜੋ ਕਿ ਅਸੀਂ ਕਰਾਂਗੇ। ਉਹ ਅੱਜ ਮੈਂ ਇਹੀ ਰਿਵਿਊ ਕੀਤਾ ਕਿ ਅਸੀਂ ਇਸ ਇਸ ਸਕੀਮ ਨੂੰ ਵਧੀਆ ਤਰੀਕੇ ਨਾਲ ਕਿਸ ਤਰ੍ਹਾਂ ਚਲਾ ਸਕਦੇ ਹੈਗੇ ਹਾਂ। ਕਿਸੇ ਵੀ ਪੇਸ਼ੈਂਟ ਨੂੰ ਦਵਾਈ ਲਈ ਕੋਈ ਪੈਸੇ ਨਹੀਂ ਦੇਣੇ ਪਵੇਂਗੇ, ਭਾਵੇਂ ਉਹ ਐਸੈਂਸ਼ੀਅਲ ਡਰੱਗ ਹੈ ਜਾਂ ਨਾਨ ਐਸੈਂਸ਼ੀਅਲ ਡਰੱਗ ਹੈ। ਇਹ ਬਹੁਤ ਹੀ ਵੱਡੀ ਗੱਲ ਹੈ। ਸੋ ਇਸੇ ਚੀਜ਼ ਦੀ ਅਸੀਂ ਅੱਜ ਫੀਡਬੈਕ ਵੀ ਲਿੱਤੀ ਹੈ ਕਿ ਇਹਨੂੰ ਹੋਰ ਵਧੀਆ ਤਰੀਕੇ ਨਾਲ ਅਸੀਂ ਕਿਸ ਤਰੀਕੇ ਸੇ ਚਲਾ ਸਕਦੇ ਹਾਂ।
ਮੈਮ
ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕੀਤੀ ਹੈ ਮੈਡਮ ਵੀ ਮੋਬਾਈਲ ਤੇ ਮਰੀਜ਼ ਦੇ ਆਏਗਾ। ਇੱਥੇ ਤਾਂ ਬਹੁਤ ਮਰੀਜ਼ ਇੱਦਾਂ ਦੇ ਨੇ ਜਿਨ੍ਹਾਂ ਨੂੰ ਮੋਬਾਈਲ ਚਲਾਉਣਾ ਹੀ ਨਹੀਂ ਆਉਂਦਾ। ਸਲਮ ਏਰੀਏ ਤੋਂ ਆਉਂਦੇ ਨੇ ਜੀ, ਉਹਨਾਂ ਕੋਲੇ ਮੋਬਾਈਲ ਦੀ ਸੁਵਿਧਾ ਤੱਕ ਨਹੀਂ।
ਜੀ। ਸੋ ਸੋ ਇਨਫੈਕਟ ਅਸੀਂ ਇਹ ਵੀ ਰਿਵਿਊ ਕੀਤਾ ਹੈ ਕਿ ਸਾਡੇ ਜਿਹੜੇ ਇਸ ਹਸਪਤਾਲ ਦੇ ਵਿੱਚ ਕਿਉਂਕਿ ਕਾਫੀ ਪੂਅਰ ਪੋਪੂਲੇਸ਼ਨ ਆਉਂਦੀ ਹੈ, ਉਹਨਾਂ ਦੀ ਸੁਵਿਧਾ ਲਈ ਅਸੀਂ ਸਪੈਸ਼ਲ ਅਰੇਂਜਮੈਂਟਸ ਵੀ ਕਰਾਂਗੇ।
ਹਾਂਜੀ
ਜਿਹੜੇ ਸਾਡੇ ਰਜਿਸਟ੍ਰੇਸ਼ਨ ਡੈਸਕਸ ਹੈਗੇ ਆ ਇੱਥੇ, ਦੋ ਆਲਰੇਡੀ ਇਹਨਾਂ ਨੇ ਬਣਾਏ ਹੋਏ ਹੈ, ਨਾਲ ਜਿਹੜੇ ਆਪਰੇਟਰ ਲੱਗਣਗੇ ਉਹ ਉਹਨਾਂ ਦੀ ਪੂਰੀ ਮਦਦ ਕਰਨਗੇ। ਸੋ ਅਸੀਂ ਇਹ ਇਨਸ਼ੋਰ ਕਰਾਵਾਂਗੇ, ਜਿਹੜਾ ਸਰ ਦਾ ਹੈਗਾ ਹੈ ਵਿਜ਼ਨ, ਕਿ ਕੋਈ ਵੀ ਅਸੁਵਿਧਾ ਨਾ ਮਹਿਸੂਸ ਕਰੇ। ਇਹ ਨਹੀਂ ਹੈ ਕਿ ਕਿਸੇ ਕੋਲ ਸਮਾਰਟਫੋਨ ਹੋਵੇ ਤਾਂ ਹੀ ਕੁਝ ਚੱਲੇਗਾ।
ਹਾਂਜੀ ਹਾਂਜੀ
ਇਨਫੈਕਟ ਜਿਹੜੇ ਸਾਡੇ ਇੱਥੇ ਕਾਊਂਟਰ ਦੇ ਵਿੱਚ ਅਸੀਂ ਬਿਠਾ ਰੱਖੇ ਹੈਗੇ ਕੰਪਿਊਟਰ ਆਪਰੇਟਰਸ ਤੇ ਨਾਲ ਹੈਲਪ ਫੈਸਿਲਿਟੇਸ਼ਨ ਕਰਾਉਣ ਵਾਸਤੇ ਪਰਸਨਸ ਬੈਠਣਗੇ। ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ, ਉਹ ਉੱਥੇ ਹੀ ਮੌਕੇ ਤੇ ਉਹਨਾਂ ਦਾ ਹੱਲ ਕਰਨਗੇ।
ਡਾਕਟਰ ਸਾਹਿਬ, ਮੇਰਾ ਇੱਕ ਸਵਾਲ ਸੀਗਾ ਵੀ ਸਟਾਫ ਕਦੋਂ ਪੂਰਾ ਹੋਏਗਾ ਜੀ? ਪੰਦਰਾਂ ਸਾਲ ਪਹਿਲਾਂ ਵੀ ਉਹੀ ਹਾਲ ਆ ਜੀ, ਹੁਣ ਵੀ ਉਹੀ ਹਾਲ ਆ। ਮਰੀਜ਼ ਬੜਾ ਸਫਰ ਕਰਦੇ ਪਏ ਨੇ, ਨਾ ਸਟਾਫ ਨਰਸਾਂ ਨੇ ਨਾ ਡਾਕਟਰ ਨੇ ਜੀ। ਮਤਲਬ ਕਿ ਕੁਛ ਬਿਲਡਿੰਗ ਬਣ ਰਹੀ ਹੈ ਜੀ, ਬਿਲਡਿੰਗਾਂ ਬਣ ਰਹੀਆਂ ਨੇ ਚਲਾਉਣ।
ਜੋ ਵੀ ਇੱਥੇ ਜੋ ਵੀ ਜੋ ਵੀ ਜਿੱਦਾਂ ਮੈਂ ਦੱਸ ਰਹੀ ਹੈਗੀ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸੋਚ ਹੈਗੀ ਹੈ ਕਿ ਹੈਲਥ ਤੇ ਐਜੂਕੇਸ਼ਨ, ਸੋ ਹੈਲਥ ਦੇ ਵਿੱਚ ਵੀ ਜੋ ਵੀ ਕੋਈ ਘਾਟ ਹੈਗੀ ਹੈ, ਅੱਜ ਮੈਂ ਆਪ ਇਸ ਲਈ ਆਈ ਹਾਂ ਤੇ ਅਸੀਂ ਇਸੇ ਤਰੀਕੇ ਨਾਲ ਪ੍ਰਾਇੋਰਿਟੀ ਤੇ ਤਰਜੀਹ ਦੇ ਰਹੇ ਹਾਂ ਹੈਲਥ ਨੂੰ। ਜੋ ਵੀ ਕੋਈ ਘਾਟ ਹੈਗੀ ਹੈ, ਭਾਵੇਂ ਉਹ ਡਾਕਟਰਸ ਦੀ ਹੈਗੀ ਹੈ। ਹੁਣ ਦੇਖੋ, ਪਹਿਲਾਂ ਇਹ ਦਿੱਕਤ ਆਉਂਦੀ ਸੀਗੀ ਕਿ ਜੇਕਰ ਰੇਡੀਓਲੋਜਿਸਟ ਨਹੀਂ ਸੀਗਾ, ਇੱਕ ਜਿਹੜਾ ਰੂਮ ਹੈ ਉਹ ਬੰਦ ਹੋ ਜਾਂਦਾ ਸੀਗਾ, ਲੌਕ ਲੱਗੇ ਹੁੰਦੇ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਸਰਕਾਰ ਨੇ ਕੀ ਕੀਤਾ ਹੈ ਕਿ ਜੇ ਰਸ਼ ਵੀ ਹੋਵੇ ਜ਼ਿਆਦਾ, ਪੇਸ਼ੈਂਟ ਨੂੰ ਵੇਟ ਨਾ ਕਰਨਾ ਪਵੇ, ਇੰਪੈਨਲਡ ਕੀਤੇ ਗਏ ਹੈ ਹਸਪਤਾਲ ਜਿੱਥੇ ਪੇਸ਼ੈਂਟ ਨੂੰ ਕੋਈ ਪੈਸਾ ਉੱਥੇ ਦੇਣ ਦੀ ਲੋੜ ਹੀ ਨਹੀਂ ਹੈ। ਇਸ ਤਰ੍ਹਾਂ ਦੇ ਸੋਲਿਊਸ਼ਨਸ ਜਿਹੜੀ ਹੈ ਸਰਕਾਰ ਲੈ ਕੇ ਆਈ ਹੈ। ਤਾਂ ਜੀ ਜਿੱਦਾਂ ਤੁਸੀਂ ਕਹਿ ਰਹੇ ਹੋ, ਜੋ ਵੀ ਤੁਸੀਂ ਸੁਝਾਅ ਦੇ ਰਹੇ ਹੋ, ਉਸ ਤੇ ਵੀ ਅਸੀਂ ਕੰਮ ਕਰਾਂਗੇ।
ਮੈਮ, ਤੁਸੀਂ ਤੁਸੀਂ ਹੁਣ ਆਏ ਹੋ, ਕਿਹੜੀਆਂ ਕਿਹੜੀਆਂ ਕਮੀਆਂ ਦੇਖਣ ਨੂੰ ਮਿਲੀਆਂ, ਕਿਹੜੀਆਂ ਕਿਹੜੀਆਂ ਸੁਧਾਰਨ ਦੀ ਅ, ਤੁਸੀਂ ਗੱਲ ਕਹੀ ਹੈ ਜੀ?
ਇੱਕ ਸਵਾਲ ਮੈਡਮ।
ਮੈਂ ਐਕਚੁਅਲੀ ਐਮਰਜੈਂਸੀ ਬਲਾਕ ਦੇਖਣਾ ਹੈ, ਉੱਥੋਂ ਜ਼ਿਆਦਾ ਪਤਾ ਲੱਗਦਾ ਹੈ ਕਿ ਹੋਰ ਕੀ ਅਸੀਂ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ। ਬਟ ਇੱਥੇ ਫੋਰ ਐਗਜ਼ਾਮਪਲ ਜਿੱਦਾਂ ਮੈਂ ਦੱਸ ਰਹੀ ਸੀ ਕਿ ਹੁਣ ਕਿਉਂਕਿ ਦਵਾਈਆਂ ਹੀ ਇੰਨੀ ਸਾਡੇ ਕੋਲ ਆ ਗਈਆਂ ਕਿ ਸਾਡੇ ਕੋਲ ਉਹ ਸਟੋਰ ਕਰਨ ਲਈ ਹੁਣ ਸਮੱਸਿਆ ਆ ਰਹੀ ਹੈਗੀ ਹੈ, ਜੋ ਕਿ ਅਸੀਂ ਹੱਲ ਕਰ ਦਾਂਗੇ। ਜਿਹੜੇ ਐਸਐਮਓ ਮੈਡਮ ਹੈਗੇ ਹੈ, she will be handling this personally. ਉਹ ਆਪਣੇ ਪਰਸਨਲ ਤੌਰ ਤੇ ਇਸ ਨੂੰ ਇੱਕ ਹਫ਼ਤੇ ਦੇ ਵਿੱਚ ਅਸੀਂ ਇਸ ਨੂੰ ਠੀਕ ਕਰਾਂਗੇ। ਐਮਰਜੈਂਸੀ ਦੇ ਵਿੱਚ ਐਕਚੁਅਲੀ ਜ਼ਿਆਦਾ ਪਤਾ ਲੱਗਦਾ ਕਿ ਹੋਰ ਕੀ ਕਮੀਆਂ ਨੇ ਜਿਹੜੀ ਕਿ ਅਸੀਂ ਠੀਕ ਕਰ ਸਕਦੇ ਹਾਂ, ਤੇ ਅਸੀਂ ਵਚਨਬੱਧ ਹੈ ਕਿ ਜੋ ਵੀ ਸੇਵਾਵਾਂ ਹੈਗੀਆਂ ਉਹ ਅਸੀਂ ਪੇਸ਼ੈਂਟਸ ਨੂੰ, ਉਹਨਾਂ ਦੇ ਨਾਲ ਜਿਹੜੇ ਆਉਂਦੇ ਨੇ ਅਟੈਂਡੈਂਟਸ, ਉਹਨਾਂ ਨੂੰ ਵੀ ਪ੍ਰੋਪਰ ਸੁਵਿਧਾ ਜਿਹੜੀ ਇੱਥੇ ਮਿਲੇ।
ਠੀਕ ਹੈ।
Thank you.
Madam, ਇੱਕ ਆਪਣੇ ਸਰਾਂ ਬਣਾਈ ਸੀ ਮਰੀਜ਼ਾਂ ਦੇ ਅਟੈਂਡੈਂਟ ਰਹਿਣ ਵਾਸਤੇ, ਹਾਂਜੀ, ਉਹ ਬਿਲਕੁਲ ਮਰੀਜ਼ ਫਰਸ਼ ਤੇ ਠੰਡ ਵਿੱਚ ਪੈਂਦੇ ਆ ਜੀ।
ਮੈਂ ਦੇਖ ਲੈਣੀ ਹੈ, ਮੈਂ ਤਾਂ ਹੀ ਮੈਂ ਰਾਊਂਡ ਲਗਾ ਰਹੀ ਹਾਂ। ਉਹ ਮੈਂ ਤਾਂ ਹੀ ਕਹਿ ਰਹੀ ਹਾਂ, ਉਹ ਉਹ ਉੱਥੇ ਜਾ ਕੇ ਜ਼ਿਆਦਾ ਪਤਾ ਲੱਗੇਗਾ।
ਇੱਕ ਹਾਲਾਤ ਇਹ ਨੇ ਜੀ, ਗਰਭਵਤੀ ਔਰਤਾਂ ਜਿਹੜੀਆਂ ਫੁੱਲ ਟਰਮ ਦੀਆਂ ਪ੍ਰੈਗਨੈਂਟ ਨੇ, ਉਹਨਾਂ ਨੂੰ ਵੀ ਸਕੈਨਿੰਗ ਦੇ ਲਈ ਪੰਦਰਾਂ ਪੰਦਰਾਂ ਦਿਨ ਵੇਟ ਕਰਨੀ ਪੈਂਦੀ ਹੈ ਡੇਟ ਬਾਅਦ।
ਉਹ ਉਹੀ ਚੀਜ਼ ਦੇਖਣ ਆਈ ਹਾਂ ਜੀ ਮੈਂ, ਤੇ ਉਹੀ ਚੀਜ਼ ਐਕਚੁਅਲੀ ਹੱਲ ਹੋਏਗੀ, ਕਿਸੇ ਨੂੰ ਵੇਟ ਨਹੀਂ ਕਰਨੀ ਪਊਗੀ।
ਉਧਰ ਜਦੋਂ ਇਸ ਬਾਬਤ ਕਮੀਆਂ ਦੱਸਣ ਤੋਂ ਬਾਅਦ ਲੁਧਿਆਣਾ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਅਜੀਬ ਹੀ ਲਹਿਜ਼ੇ ਨਾਲ ਜਵਾਬ ਦਿੱਤਾ। ਉਹਨਾਂ ਕਿਹਾ ਕਿ ਨਾਨਕ ਦੁਖੀਆ ਸਭ ਸੰਸਾਰ, ਜਿਸ ਦੇ ਸਹਾਰੇ ਦੁਨੀਆ ਚੱਲਦੀ ਹੈ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ, ਜਿਨ੍ਹਾਂ ਨਾਲ ਸਾਡੀ ਲੜਾਈ ਹੋਈ ਹੈ, ਉਹਨਾਂ ਦਾ ਇਹ ਸਿਵਲ 'ਚ ਕੁਝ ਉਹ ਮੈਡੀਕਲ ਵੀ ਨਹੀਂ ਕਰਾ ਰਹੇ।
ਹਾਂਜੀ।
ਉਹਨਾਂ ਨੇ ਸ਼ਰਾਬ ਏਡੀ ਪੀਤੀ ਹੋਈ ਹੈ, ਉਹਨਾਂ ਦਾ ਇੱਕ ਵਾਰੀ ਮੁਲਾਜ਼ਾ ਕਰਾ ਕੇ ਦੇਖੋ। ਇਹ ਲੇਡੀਜ਼ ਤਾਂ ਜਾਣ ਕੇ ਉਹਨਾਂ ਨੇ ਆਪਣੀ ਵਾਈਫ ਅੱਗੇ ਕਰਤੀ ਹੈ। ਜਿਨ੍ਹਾਂ ਨਾਲ ਸਾਡੀ ਲੜਾਈ ਹੋਈ, ਜਿਨ੍ਹਾਂ ਨਾਲ ਸਾਡੇ ਪਾਪਾ ਦੀ ਲੜਾਈ ਹੋਈ, ਹੱਥੋਂ ਪਾਈ ਹੋਈ, ਉਹਨਾਂ ਨੂੰ ਤਾਂ ਇਹਨਾਂ ਨੇ ਪਿੱਛੇ ਕਰਤਾ। ਉਹ ਸ਼ਰਾਬ ਪੀਤੀ ਹੋਈ ਏਡੀ ਜ਼ਿਆਦਾ। ਦੇਖੋ ਤੁਸੀਂ ਆ ਕੇ ਆਪ, ਇਹਨਾਂ ਨੇ ਸਾਡੇ ਸਾਹਮਣੇ ਸਿੱਕੇ ਮਾਰੇ ਆ। ਤੁਸੀਂ ਆਪ ਡਾਕਟਰ ਸਾਹਿਬ ਵੀ ਪਤਾ ਲੱਗ ਹੀ ਜਾਊਗਾ ਜੇ ਅਸੀਂ ਕਿਸੇ ਦੇ ਲੇਡੀਜ਼ ਤੇ ਹੱਥ ਚੱਕਿਆ ਜਾਂ ਸਿੱਕੇ ਇਹਨਾਂ ਨੇ ਆਪ ਸਾਡੇ ਸਾਹਮਣੇ ਖੜ ਕੇ ਮਾਰੇ ਆ, ਉਹ ਸਾਰਾ ਤੁਹਾਡੇ ਕਲੀਅਰ ਹੋ ਜਾਊਗਾ। ਜਿਹੜੀ ਹੋਊਗਾ ਉਹ ਅਸੀਂ ਸਵੇਰੇ ਪੁਲਿਸ ਤੋਂ ਕਾਰਵਾਈ ਕਰਾਵਾਂਗੇ। ਇਹਨਾਂ ਨੇ ਸ਼ਰਾਬ ਪੀਤੀ ਹੋਈ, ਇਹਨਾਂ ਦਾ ਵੀ ਮੁਲਾਜ਼ਾ ਕਰਾਇਆ ਜਾਵੇ, ਕਿਉਂਕਿ ਉਹ ਤਾਂ ਮੈਡੀਕਲ ਕਰਾ ਨਹੀਂ ਰਹੇ। ਜਾਣ ਕੇ ਲੇਡੀਜ਼ ਆਪ ਆਂਟੀ ਅੱਗੇ ਆ ਕੇ ਆਪਣਾ ਹੋ ਗਿਆ, ਆਪਣਾ ਹਸਬੰਡ ਪਿੱਛੇ ਕਰਤਾ ਹੋਇਆ, ਜਿਹਨੇ ਸ਼ਰਾਬ ਇੰਨੀ ਪੀਤੀ ਹੋਈ ਹੈ, ਉਹ ਵੀ ਕਰਾਇਆ ਜਾਵੇ ਜੀ, ਸਾਡੀ ਇਹੀ ਮੰਗ ਹੈ।
ਠੀਕ ਹੈ ਭਾਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੀਨਾਕਸ਼ੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਕੀ ਤੁਹਾਡੇ ਨਾਲ ਕੀ ਮੈਟਰ ਕੀ ਹੋਇਆ ਜੀ, ਇੱਥੇ ਸਿਵਲ ਆਉਣਾ ਪਿਆ ਤੁਹਾਨੂੰ?
ਸਾਡੇ ਪੰਡਤ ਪਰੌਂਠੇ ਵਾਲਾ ਸਾਹਮਣੇ ਜੀ, ਨਿੱਕਾ ਮਲ ਚੌਂਕ, ਚੌੜੀ ਸੜਕ।
ਠੀਕ ਹੈ ਜੀ।
ਮੇਰੇ ਹਸਬੰਡ, ਸਾਡੀ ਵੀ ਪਰੌਂਠੇ ਦੀ ਦੁਕਾਨ ਹੈ। ਮੇਰੇ ਹਸਬੰਡ ਰੋਟੀ ਖਾਣ ਲੱਗੇ ਸੀ, ਪੰਡਤ ਆਇਆ, ਉਹਨਾਂ ਨੇ ਮੇਰੇ ਹਸਬੰਡ ਦੇ ਕਾਲਰ ਨੂੰ ਫੜਿਆ, ਬਾਹਰ ਆ ਕੇ ਚਪੇਟਾਂ ਮਾਰਨ ਲੱਗ ਗਏ, ਮੈਨੂੰ ਵੀ ਮਾਰਿਆ, ਕੁੱਕਰ ਦਾ ਢੱਕਣ ਮਾਰਿਆ, ਪੇਟੀ ਚੁੱਕ ਕੇ ਮਾਰਨ ਲੱਗੇ ਸੀ, ਮੈਂ ਹਾਲੇ ਫੜਾਈ, ਮੈਨੂੰ ਵੀ ਮਾਰਿਆ। ਉਹਦੇ ਕੋਲ ਦੁਕਾਨ ਦਾ ਭਈਆ ਆਇਆ, ਉਹਨੇ ਉਹਨੇ ਵੀ ਮੈਨੂੰ ਚਪੇਟਾਂ ਮਾਰੀਆਂ, ਮੇਰੇ ਵਾਲ ਪੁੱਟ ਲਏ, ਮੇਰੀ ਚੈਨੀ ਪਾਈ ਸੀ ਉਹ ਵੀ ਖਿੱਚ ਲਈ।
ਕੀ ਕਾਰਨ ਸੀਗਾ ਆ ਕੇ ਤੁਹਾਡੇ ਨਾਲ ਹੱਥੋਂ ਪਾਈ ਕੀਤੀ?
ਪਤਾ ਨਹੀਂ ਜੀ, ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਤਾਂ ਦੇਖਿਆ ਹੀ ਨਹੀਂ। ਉਹ ਕਹਿੰਦੇ ਗਲਾਸ ਤੋੜਿਆ ਮੇਰੇ ਤਾਂ, ਮੈਂ ਤਾਂ ਦੇਖਿਆ ਹੀ ਨਹੀਂ ਗਲਾਸ ਟੁੱਟਦੇ ਹੋਏ, ਮੈਨੂੰ ਤਾਂ ਕੁਝ ਵੀ ਨਹੀਂ ਪਤਾ। ਉਹ ਤਾਂ ਆਪਣੇ ਆਪ ਹੀ ਆਏ ਜੀ, ਕਿਸੇ ਨੇ ਵੀ ਨਹੀਂ ਦੇਖਿਆ ਗਲਾਸ ਤੋੜਦੇ ਹੋਏ ਮੇਰੇ ਆਦਮੀ ਨੂੰ। ਮੇਰਾ ਤਾਂ ਆਦਮੀ ਰੋਟੀ ਖਾਣ ਲੱਗਾ ਸੀ, ਇਹ ਦੇਖੋ ਸਾਰਾ ਮਾਰਿਆ ਮੈਨੂੰ। ਚੈਨੀ ਵੀ ਮੇਰੀ ਤੋੜਤੀ ਹੈਗੀ, ਚੈਨੀ ਵੀ ਮੇਰੀ ਖੋਲੀ, ਪਤਾ ਨਹੀਂ ਕਿੱਥੇ ਗਈ, ਮੇਰੀ ਚੈਨੀ ਖੋਆਤੀ ਹੈਗੀ ਹੈ। ਮੈਂ ਤਾਂ ਦੁਕਾਨ ਤੇ ਵੀ ਸੁੱਧ ਬੁੱਧ ਕੋਈ ਨਹੀਂ ਸੀ। ਮੇਰਾ ਤਾਂ ਆਦਮੀ ਡਿਪਰੈਸ਼ਨ ਵਿੱਚ ਹੈ, ਉਹਨੂੰ ਤਾਂ ਟੌਰਚਰ ਕਰਦੇ ਆ ਚਾਰ ਚਾਰ ਦਿਨ ਬਾਅਦ। ਟੋ- ਸ਼ਰਾਬਾਂ ਦੀ ਬੋਤਲਾਂ ਸਾਡੀ ਦੁਕਾਨਾਂ ਦੇ ਅੱਗੇ ਸੁੱਟਦੇ ਹੈਗੇ ਆ।
ਕਿੰਨੇ ਕੁ ਬੰਦੇ ਸੀਗੇ ਉਹ?
ਹੈ, ਸਾਰੀ ਦੁਕਾਨ ਦੇ ਬੰਦੇ ਆ ਗਏ। ਉਹਦਾ ਮੁੰਡਾ ਮੈਨੂੰ ਕਹਿੰਦਾ ਨੱਚਦੀ ਆ, ਮੈਂ ਕੋਈ ਕੰਜਰੀ ਥੋੜੀ ਆ। ਤੁਸੀਂ ਏਦਾਂ ਦੀ ਲੈਂਗੁਏਜ ਯੂਜ਼ ਕਰਦੇ ਹੋ? ਤੁਸੀਂ ਇੱਕ ਲੇਡੀਜ਼ ਨੂੰ ਕੀ ਗੱਲ- ਸੜਕ ਤੇ ਖੜੇ ਹੋ ਕੇ ਗਾਲਾਂ ਕੱਢਦੇ ਹੋ?
ਕਿਸ ਚੀਜ਼ ਨਾਲ ਮਾਰਿਆ ਤੁਹਾਡੇ ਨਾਲ? ਕਿਸ ਚੀਜ਼ ਨਾਲ ਹਮਲਾ ਕੀਤਾ?
ਹੈਂ?
ਕਿਸ ਚੀਜ਼ ਨਾਲ ਹਮਲਾ ਕੀਤਾ?
ਕਿਸ ਚੀਜ਼ 'ਚ ਮਾਰਿਆ ਮੈਨੂੰ, ਇਹ ਦੇਖੋ ਨੋਂਦਰਾ ਮਾਰੀਆਂ।
ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਆਦਮੀ ਤੇ ਕੁੱਕਰ ਦਾ ਢੱਕਣ ਮਾਰਿਆ, ਪੇਟੀਆਂ ਮਾਰੀਆਂ।
ਰੋਜ਼ ਸ਼ਰਾਬਾਂ ਪੀਂਦੇ ਦੁਕਾਨ ਦੇ ਬਾਹਰ ਆ ਕੇ।
ਸ਼ਰਾਬਾਂ ਪੀਂਦੇ, ਰਾਤੀ ਰਾਤੀ ਨਚਕਾਰ ਲੱਗਾ ਰਹਿੰਦਾ, ਸੜਕਾਂ ਤੇ ਟ੍ਰੈਫਿਕ ਜਾਮ ਹੁੰਦਾ। ਅਸੀਂ ਤਾਂ ਕੁਝ ਵੀ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਚਲੋ ਰੋਟੀ ਖਾਂਦਾ ਪਿਆ, ਸਾਨੂੰ ਤਾਂ ਰੋਟੀ ਖਾਣ ਦਿਓ। ਮੈਂ ਤਾਂ ਦੇਖੋ ਮੇਰਾ ਆਦਮੀ ਡਿਪਰੈਸ਼ਨ ਵਿੱਚ, ਮੈਂ ਉਹਨੂੰ ਬਹੁਤ ਮੁਸ਼ਕਿਲ ਨਾਲ ਸੰਭਾਲਦੀ, ਮੈਂ ਸਾਰਾ ਦਿਨ ਮਿਹਨਤ ਕਰਦੀ ਆ, ਅੱਗੋਂ ਮੈਨੂੰ ਕਹਿੰਦੇ ਕੰਜਰੀ ਨੱਚਦੀ ਪਈ ਹੈ।
ਸ਼ਰਾਬਾਂ ਪੀਂਦੇ ਉਹਨਾਂ ਦੇ।
ਮੌਕੇ ਤੇ ਕੋਈ ਪ੍ਰਸ਼ਾਸਨ ਵਗੈਰਾ, ਕੋਈ ਪੁਲਿਸ ਵਾਲਾ, ਕੋਈ ਪ੍ਰਸ਼ਾਸਨ ਆਇਆ ਜੀ?
ਮੈਂ ਕੋਈ ਪੁਲਿਸ ਵਾਲੇ ਆਏ ਜੀ, ਉਹ ਚਲੇ ਗਏ ਆ। ਉਹ ਪੰਡਤ ਹੈ, ਪੈਸੇ ਵਾਲਾ ਹੈ, ਉਹਦੀ ਸਾਰੀ ਸੁਣਵਾਈ ਕਰਨਗੇ, ਸਾਡੀ ਕੋਈ ਸੁਣਵਾਈ ਨਹੀਂ ਹੋਏਗੀ। ਅਸੀਂ ਕੁਝ ਵੀ ਨਹੀਂ ਹੈਗੇ ਆ, ਅਸੀਂ ਵੀ ਤਾਂ ਇੱਕ ਪਬਲਿਕ ਹੈਗੇ ਆ ਜੀ। ਅਸੀਂ ਨਜਾਇਜ਼ ਰੋਜ਼ ਰੋਜ਼, ਮੈਂ ਦੇਖੋ, ਮੈਂ ਆਦਮੀ ਨੇ ਮੇਰਾ ਆਦਮੀ ਬਹੁਤ ਬਿਮਾਰ ਹੈ, ਮੈਨੂੰ ਪਤਾ, ਮੈਂ ਉਹਦੀ ਦਵਾਈ ਕਰਦੀ ਪਈ ਆ, ਉਹਨੂੰ ਆਪਣੇ ਆਪੇ ਚ ਹੀ ਨਹੀਂ ਰਹਿੰਦਾ ਜੀ। ਐਦਾਂ ਨਹੀਂ ਹੁੰਦਾ ਹੁੰਦਾ ਐਦਾਂ ਨਹੀਂ ਨਜਾਇਜ਼ ਕਰਨਗੇ ਕਿ ਉਹ ਛੇ ਭਰਾ ਹੈ, ਮੈਂ ਵੀ ਬਹੁਤ ਵੱਡੇ ਖਾਨਦਾਨ ਦੀ ਧੀ ਆ।
ਮੌਕੇ ਤੇ
ਮੈਨੂੰ ਇਨਸਾਫ ਚਾਹੀਦਾ ਜੀ। ਮੈਨੂੰ ਇਹ ਤਮਾਸ਼ੇ ਰੋਜ਼-ਰੋਜ਼ ਨਹੀਂ ਚਾਹੀਦੇ ਜੀ। ਮੈਨੂੰ ਇਹ ਨਹੀਂ ਚਾਹੀਦਾ। ਉਸ ਦਿਨ ਵੀ ਇਹਦਾ ਮੁੰਡਾ ਆਇਆ, ਇਹਦਾ ਮੁੰਡਾ ਆਇਆ, ਇਹਨਾਂ ਨੂੰ ਕਹਿੰਦਾ ਮੇਰੀ ਦੁਕਾਨ ਦੇ ਅੰਦਰ ਵੜਿਆ, ਤੇਰੀ ਲੱਤ ਤੋੜ ਦਾਂਗੇ। ਤੁਸੀਂ ਕੌਣ ਹੋ? ਤੁਸੀਂ ਗੁੰਡੇ ਹੋ ਗਏ ਹੋ? ਇੰਨੇ ਵੱਡੇ ਪੈਸੇ ਵਾਲੇ, ਦੋ ਦੋ ਦੁਕਾਨਾਂ ਖੋਲ੍ਹੀਆਂ, ਠੀਕ ਹੈ, ਤੁਸੀਂ ਆਪਣਾ ਕੰਮ ਕਰਦੇ ਹੋ।
ਨਹੀਂ ਜੇ ਉਹ ਤਕੜਾ ਬੰਦਾ ਇਹ ਬਦਮਾਸ਼ੀ ਥੋੜੀ ਕਰੂਗਾ ਇਹ।
ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਅਮਿਤ ਕੁਮਾਰ ਆ।
ਅੱਛਾ ਜੀ। ਭਾਈ, ਅ, ਕੀ ਹੋਇਆ ਇਹਨਾਂ ਦੇ ਨਾਲ?
ਮੇਰਾ ਬ੍ਰਦਰ ਹੈ ਜੀ ਇਹਦਾ।
ਜੀ ਜੀ ਅੱਜ ਜਿਹੜੀ ਆ ਇਹਨਾਂ ਦੇ ਨਾਲ ਘਟਨਾ ਹੋਈ ਹੈ, ਅ, ਕਿਸ ਤਰੀਕੇ?
ਸਾਨੂੰ ਪਤਾ ਲੱਗਿਆ ਜੀ ਸਾਡੀ ਭੈਣ ਦੇ ਉੱਤੇ ਹੱਥ ਚੱਕਿਆ ਜੀ ਇਹਨਾਂ ਨੇ।
ਅੱਛਾ ਜੀ, ਠੀਕ ਹੈ ਜੀ। ਤੇ ਉੱਥੇ ਕੋਈ ਮੌਕੇ ਤੇ ਪ੍ਰਸ਼ਾਸਨ ਨੂੰ ਤੁਸੀਂ ਇਤ- ਇਤਲਾਹ ਕੀਤੀ ਸੀਗੀ? ਇਤਲਾਹ ਕੀਤੀ ਪ੍ਰਸ਼ਾਸਨ ਨੂੰ?
ਇਤਲਾਹ ਕੀਤੀ, ਕੋਈ ਵੀ ਨਹੀਂ ਪਹੁੰਚਿਆ ਉੱਥੇ।
ਕਿੰਨੀ ਦੇਰ ਕਿੰਨੀ ਕੁ ਦੇਰ ਹੋ ਗਈ ਪ੍ਰਸ਼ਾਸਨ ਨੂੰ ਨਹੀਂ ਆਏ ਹੋਏ ਉੱਥੇ?
ਘੰਟਾ ਡੇਢ ਘੰਟੇ, ਦੋ ਘੰਟੇ ਹੋ ਗਏ ਘੱਟ ਤੋਂ ਘੱਟ।
ਦੋ ਘੰਟੇ ਹੋ ਗਏ ਜੀ।
ਹਾਲੇ ਤੱਕ ਵੀ ਨਹੀਂ ਪ੍ਰਸ਼ਾਸਨ ਇੱਥੇ ਪਹੁੰਚਿਆ?
ਹਾਂ, ਕੋਈ ਵੀ ਨਹੀਂ।
ਕੋਈ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ।
ਕੋਈ ਕਾਰਨ ਹੋਏਗਾ ਨਾ ਕਾਰਵਾਈ ਕਰਨ ਦਾ?
ਹੁਣ ਇਹ ਤਾਂ ਉਹਨਾਂ ਨੂੰ ਪਤਾ ਜੀ। ਆਹ ਦੇਖੋ, ਆਹ ਦੇਖੋ,
ਨਾਮ ਹੈ ਜੀ, ਪੈਸਾ ਚੜਾ ਦਿੰਦਾ ਜੀ।
ਮੇਰੀ ਚੈਨੀ ਵੀ ਟੁੱਟ ਗਈ ਹੈ।
ਕੋਈ ਪ੍ਰਜਾ- ਪੁਰਾਣੀ ਰੰਜਿਸ਼ ਹੈ ਤੁਹਾਡੀ ਕਾਰਨ?
ਕੋਈ ਰੰਜਿਸ਼ ਨਹੀਂ ਜੀ। ਦੇਖੋ, ਉਹਨਾਂ ਨੂੰ ਹੁੰਦਾ ਹੈ।
ਸਾਨੂੰ ਧੱਕੇ ਮਾਰਦਾ ਐਸਐਚਓ, ਦਬਕੇ ਮਾਰਦਾ ਸਾਨੂੰ।
ਅਸੀਂ
ਕਹਿੰਦਾ ਆਪਾਂ ਕੁਝ ਨਹੀਂ ਕਰਨਾ ਤੁਹਾਡੇ ਲਈ, ਸਾਡੇ ਲਈ ਸਭ ਨਾਲੋਂ ਵੱਡੇ ਉਹ ਹੈ।
ਨਹੀਂ, ਅਸੀਂ ਨਾ ਦੇਖੋ, ਸਾਡੀ ਦੁਕਾਨ
ਉਹਨਾਂ ਨੂੰ ਰੋਕੀ ਦਾ ਸ਼ਰਾਬ ਪੀਣ ਤੋਂ ਉਹਨਾਂ ਨੂੰ ਕੋਈ ਨਹੀਂ ਆਇਆ ਜੀ।
ਸਾਡੀ ਦੁਕਾਨ ਦੇ ਅੱਗੇ ਗੱਡੀ ਲਗਾਉਂਦੇ ਆ ਜੀ, ਅਸੀਂ ਲਗਾਉਣ ਨਹੀਂ ਦਿੰਦੇ ਆ। ਅਸੀਂ ਆਪਣੀ ਦੁਕਾਨ ਵੀ ਕਰਨੀ ਹੈ, ਅਸੀਂ ਗੱਡੀ ਰਾਤੀ ਨਹੀਂ ਲਗਾਉਣ ਦਿੰਦੇ।
ਉਹਨਾਂ ਦੀ ਗੱਡੀ ਸਾਰੀ ਰਾਤ ਲੱਗੀ ਰਹਿੰਦੀ ਬਾਹਰ, ਚਾਰ ਚਾਰ ਵਜੇ ਤੱਕ ਗੱਡੀ ਲੱਗੀ ਰਹਿੰਦੀ, ਸਭ ਦਾਰੂ ਸ਼ਰਾਬ ਸਭ ਉੱਥੇ ਚੱਲਦਾ ਹੈ।
ਕੋਈ ਪ੍ਰਸ਼ਾਸਨ ਉੱਥੇ ਨਹੀਂ ਰਾਉਂਡ ਮਾਰਦਾ, ਪੀਸੀਆਰ ਵਗੈਰਾ?
ਕੋਈ ਰੋਟੀ ਮਾਰਦਾ, ਕੋਈ ਕੁਝ ਨਹੀਂ ਹੁੰਦਾ ਜੀ ਉੱਥੇ। ਪੈਸਾ ਚੱਲਦਾ ਜੀ, ਪੈਸਾ ਪੈਸਾ ਚੱਲਦਾ ਬਸ, ਉੱਥੇ ਨਹੀਂ ਚੱਲਦਾ ਉਹਨਾਂ ਦਾ।
ਤੁਸੀਂ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰ ਰਹੇ ਹੋ ਜੀ ਇਸ ਟਾਈਮ?
ਸਾਨੂੰ
ਸਾਨੂੰ ਇਨਸਾਫ ਚਾਹੀਦਾ। ਜੇ ਮੇਰਾ ਆਦਮੀ ਡਿਪਰੈਸ਼ਨ ਵਿੱਚ ਹੈਗਾ, ਮੈਨੂੰ ਰੋਜ਼ ਲੜਾਈ ਕਲੇਸ਼ ਨਹੀਂ ਚਾਹੀਦਾ।
ਅਸੀਂ ਆਪਣਾ ਕੰਮ ਕਾਰ ਬੰਦ ਕਰਤੀ ਉਹਨਾਂ ਪਿੱਛੇ।
ਅਸੀਂ ਸ਼ਾਂਤੀ ਨਾਲ ਆਪਣੀ- ਦੇਖੋ, ਉਹਨਾਂ ਦੀ ਦੁਕਾਨ ਖੁੱਲੀ, ਮੇਰੀ ਦੁਕਾਨ ਅੱਜ ਬੰਦ ਹੈ ਉਹਦੀ ਵਜ੍ਹਾ ਨਾਲ, ਇਹ ਲੜਾਈ ਦੀ ਵਜ੍ਹਾ ਨਾਲ ਮੇਰੀ ਦੁਕਾਨ ਬੰਦ ਹੈ। ਮੇਰਾ ਨੁਕਸਾਨ ਹੋਇਆ, ਉਹਨਾਂ ਦਾ ਕੀ ਹੈ? ਉਹ ਤਾਂ ਛੇ ਭਰਾ ਹੈ, ਉਹ ਮੁੰਡੇ ਵੀ ਗੁੰਡੇ ਹੈਗੇ ਆ।
ਮੁੰਡਿਆਂ ਨੇ ਵੀ ਹੱਥ ਚੱਕਿਆ?
ਬਿਲਕੁਲ ਚੱਕਿਆ ਜੀ, ਮੁੰਡੇ ਨੇ ਹੱਥ, ਮੁੰਡੇ ਨੇ ਧੱਕੇ ਲੇਬਰ ਲੇਬਰ ਨੇ ਚੱਕਿਆ ਜੀ।
ਲੇਬਰ ਨੇ ਚੁੱਕਿਆ ਜੀ ਮੇਰੇ ਤੇ ਹੱਥ ਸੜਕ ਤੇ ਖੜੇ ਹੋ ਕੇ।
ਉਹ ਲੇਬਰ ਦਾ ਨਾਮ ਵਗੈਰਾ ਕੁਝ ਪਤਾ?
ਨਾਮ ਨਹੀਂ ਪਤਾ ਜੀ, ਇਹਨਾਂ ਨੇ ਲੁਕੋਤਾ, ਲੇਬਰ ਨੂੰ ਲੁਕੋਤਾ। ਇਹਨਾਂ ਨੇ ਵੀਡੀਓ ਰਿਕਾਰਡਿੰਗ ਡਿਲੀਟ ਕਰਤੀ ਹੈ ਜੀ।
ਭਜਾਤਾ ਜੀ ਮੁੰਡੇ ਨੂੰ,
ਸੀਸੀਟੀਵੀ ਕੈਮਰੇ ਲੱਗੇ ਨੇ ਉੱਥੇ?
ਹਾਂ, ਇਹਨਾਂ ਨੇ ਵੀਡੀਓ ਰਿਕਾਰਡਿੰਗ ਡਿਲੀਟ ਕਰਤੀ ਹੈ, ਕਹਿੰਦੇ ਸਾਡੇ ਕੋਲ ਰਿਕਾਰਡਿੰਗ ਹੀ ਨਹੀਂ ਹੈਗੀ ਹੈ। ਐਦਾਂ ਨਹੀਂ ਹੋਣਾ ਚਾਹੀਦਾ ਨਾ, ਐਦਾਂ ਗੁੰਡਾਗਰਦੀ ਸਰੇਆਮ ਨਹੀਂ ਕਰਨੀ ਚਾਹੀਦੀ। ਰੋਟੀ ਉਹਨਾਂ ਨੇ ਖਾਣੀ, ਉਹ ਵੀ ਖਾਵਣ, ਅਸੀਂ ਵੀ ਖਾਣੀ ਹੈ। ਮੇਰੇ ਆਦਮੀ ਨੂੰ ਟੌਰਚਰ ਕਰ ਕਰਕੇ ਦਵਾਈ ਉਹਦੀ ਦਵਾਈਆਂ ਚੱਲਦੀਆਂ ਪਈਆਂ ਮੇਰੇ ਆਦਮੀ ਦੀਆਂ। ਮੈਨੂੰ ਪਤਾ ਮੈਂ ਉਹਨੂੰ ਕਿਵੇਂ ਰਾਤੀ ਖਿੱਚ ਕੇ ਲੈ ਕੇ ਜਾਂਦੀ ਆ।
ਬੰਦੇ ਬੰਦੇ ਲੜਾਈ ਹੈ, ਲੇਡੀਜ਼ ਦੇ ਕਿਉਂ ਹੱਥ ਚੱਕਣਾ ਚਾਹੀਦਾ?
ਸਹੀ ਗੱਲ ਹੈ, ਬੰਦੇ ਲੜਾਈ ਹੈ, ਲੇਡੀਜ਼ ਘਰ
ਮੇਰਾ ਆਦਮੀ ਜੇ ਕੁਝ ਕਹਿੰਦਾ, ਉਹਨੂੰ ਮੂੰਹ ਨਾਲ ਬੋਲੋ ਨਾ, ਮਾਰਨ ਦਾ ਮਤਲਬ ਕਿਸੇ ਦਾ ਵੀ ਨਹੀਂ ਹੈਗਾ।
ਮੂੰਹ ਨਾਲ ਗੱਲ ਕਰੋ, ਸਾਨੂੰ ਬੁਲਾਓ, ਆਪਾਂ ਗੱਲ ਕਰਾਂਗੇ ਜੋ ਵੀ ਹੋਊਗੀ। ਸਾਡੀ ਭੈਣ ਤੇ ਹੱਥ ਚੱਕਣ ਦਾ ਕੀ ਮਤਲਬ ਹੈ?
ਜੇ ਕੋਈ ਗਲਤ ਗੱਲ ਹੈ, ਉਹਨੂੰ ਬੁਲਾਓ ਨਾ, ਬੈਠ ਕੇ ਗੱਲ ਕਰੋ। ਮੇਰੇ ਆਦਮੀ ਨੂੰ ਮਾਰਨ ਦਾ ਜਾਂ ਮੈਨੂੰ ਹੱਥ ਚੁੱਕਣ ਦਾ ਕਿਸੇ ਦਾ ਵੀ ਕੋਈ ਹੱਕ ਨਹੀਂ ਹੈ ਬਿਨਾਂ ਗੱਲ ਤੋਂ। ਮੇਰਾ ਆਦਮੀ ਕਿਤੇ ਉਹ ਕਹਿ ਦੇਵੇ ਮੇਰੇ ਆਦਮੀ ਨੇ ਕਦੀ ਹੱਥ ਚੁੱਕਿਆ ਹੋਵੇ, ਕਹਿ ਦੇਵੇ ਮੈਨੂੰ ਪੰਡਤ। ਗਲਾਸ ਹੀ ਤੋੜਿਆ ਸੀ, ਇੱਕ ਗਲਾਸ ਦੇ ਦਸ ਰੁਪਏ ਲੈ ਲੈਂਦਾ ਮੇਰੇ ਕੋਲ। ਮੇਰੇ ਆਦਮੀ ਨੂੰ ਮੈਨੂੰ ਮਾਰਨਾ ਨਹੀਂ ਤਾਂ ਜੇ ਮੇਰੀ ਮੇਰੀ ਤੇ ਦੋ ਤੋਲੇ ਦੀ ਚੈਨੀ ਗਵਾਚ ਗਈ, ਉਹਨਾਂ ਦਾ ਭਰਪਾ- ਭਰਪਾਈ ਕੌਣ ਕਰੇਗਾ? ਮੇਰੀ ਦੁਕਾਨ ਬੰਦ ਹੋ ਗਈ, ਉਹਦੀ ਭਰਪਾਈ ਕੌਣ ਕਰੇਗਾ?